ਖੇਤ ਮਜ਼ਦੂਰ ਯੂਨੀਅਨ ਦੀ ਹੈ, TSU ਵਾਲੇ ਬੋਲ ਕੇ ਗਏ ਆ, ਹੋਰ ਸਭਨਾਂ ਲੋਕਾਂ ਵੱਲੋਂ ਇਹ ਸਾਂਝੇ ਤੌਰ ਤੇ, ਕਿਉਂਕਿ ਆਪਣੀ ਜਥੇਬੰਦੀ ਵੱਲੋਂ ਅੱਜ ਦਾ ਜਿਹੜਾ ਸੱਦਾ ਦਿੱਤਾ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਜ਼ਿਲ੍ਹਾ ਬਠਿੰਡਾ, ਸੇਵਾ ਵਿਖੇ ਮੁੱਖ ਮੰਤਰੀ ਪੰਜਾਬ ਸਰਕਾਰ ਚੰਡੀਗੜ੍ਹ ਰਾਹੀਂ ਡਿਪਟੀ ਕਮਿਸ਼ਨਰ ਬਠਿੰਡਾ। ਵਿਸ਼ਾ: ਨਜਾਇਜ਼ ਕੇਸ ਤਹਿਤ ਜੇਲ੍ਹ ਵਿੱਚ ਡੱਕੇ ਪ੍ਰਸਿੱਧ ਜਨਤਕ ਆਲੋਚਕ ਟਿੱਪਣੀਕਾਰ ਮਾਲਵਿੰਦਰ ਮਾਲੀ ਨੂੰ ਬਿਨਾਂ ਸ਼ਰਤ ਰਿਹਾ ਕਰਨ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਉਕਤ ਵਿਸ਼ੇ ਵਿੱਚ ਦਰਜ ਮਾਲਵਿੰਦਰ ਸਿੰਘ ਮਾਲੀ ਵਿਰੁੱਧ ਬਿਲਕੁਲ ਝੂਠਾ ਕੇਸ ਦਰਜ ਕਰਕੇ ਉਸ ਨੂੰ ਜੇਲ੍ਹ ਭੇਜਿਆ ਗਿਆ ਹੈ। ਇਸ ਮਾਮਲੇ ਵਿੱਚ ਸ਼ਿਕਾਇਤਕਰਤਾ ਵੀ ਆਪ ਦੀ ਪਾਰਟੀ ਦਾ ਉੱਘਾ ਕਾਰਕੁਨ ਹੈ। ਇਹ ਨਜਾਇਜ਼ ਕਾਰਵਾਈ ਤੁਹਾਡੀ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਾਰਨ ਬਦਲਾ ਲਊ ਭਾਵਨਾ ਤਹਿਤ ਕੀਤੀ ਗਈ ਹੈ। ਇਸ ਲਈ ਅੱਜ ਇੱਥੇ ਮਿਨੀ ਸੈਕਟਰੀਏਟ ਅੱਗੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਦੇ ਸੱਦੇ ਤਹਿਤ ਇਸ ਧੱਕੇਸ਼ਾਹੀ ਵਿਰੁੱਧ ਰੋਸ ਪ੍ਰਦਰਸ਼ਨ ਕਰਕੇ ਮੰਗ ਕੀਤੀ ਗਈ ਹੈ ਕਿ ਝੂਠਾ ਕੇਸ ਰੱਦ ਕਰਕੇ ਮਾਲਵਿੰਦਰ ਸਿੰਘ ਮਾਲੀ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਅੱਜ ਦੀ ਡੇਟ ਹੈ, ਥੱਲੇ ਆਪਣੇ ਆਗੂਆਂ ਦੇ ਸਾਈਨ ਹੈ। ਆਓ ਜੀ, ਤਹਿਸੀਲਦਾਰ ਸਾਹਿਬ ਆਏ ਮੰਗ ਪੱਤਰ ਲੈਣ। ਉਹ ਮੰਗ ਪੱਤਰ ਪ੍ਰਾਪਤ ਕਰਨ ਤੋਂ ਬਾਅਦ ਤੁਹਾਨੂੰ ਵਿਸ਼ਵਾਸ ਦਿਵਾਉਣਗੇ, ਅੱਗੇ ਸਰਕਾਰ ਕੋਲ ਭੇਜਣਗੇ।
ਕਿਸਾਨ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਹਾਡਾ ਮੰਗ ਪੱਤਰ ਹੈ, ਮੈਂ ਪ੍ਰਾਪਤ ਕਰ ਲਿਆ ਔਰ ਮੈਂ ਤੁਹਾਨੂੰ, ਪੂਰੇ ਕਿਸਾਨਾਂ ਨੂੰ, ਪੂਰੀ ਯੂਨੀਅਨ ਨੂੰ, ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਵੀ ਇਹ ਤੁਹਾਡਾ ਮੰਗ ਪੱਤਰ ਹੈ ਜਿਹੜਾ ਅੱਜ ਹੀ ਅਸੀਂ ਹੁਣੇ ਹੀ ਮਾਨਯੋਗ DC ਸਾਹਿਬ ਦੇ ਰਾਹੀਂ ਸਰਕਾਰ ਨੂੰ ਭੇਜ ਦਿਆਂਗੇ ਜੀ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸਾਡੇ ਕਿਸਾਨ ਮਜ਼ਦੂਰ ਵੀਰ, ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ, ਮਾਹੌਲ ਵੀ ਪੂਰਾ ਭਖਿਆ ਹੋਇਆ ਹੈ ਕਿ ਜੋ ਮਾਲਵਿੰਦਰ ਮਾਲੀ ਆਲੋਚਕ ਹੈ, ਪੱਤਰਕਾਰ ਹੈ, ਬੇਬਾਕੀ ਨਾਲ ਹਰੇਕ ਮੁੱਦੇ ਤੇ ਆਪਦੀ ਟਿੱਪਣੀ ਕਰਦਾ ਹੈ, ਟਿੱਪਣੀਕਾਰ ਹੈ, ਉਸ ਨੂੰ ਪੰਜਾਬ ਸਰਕਾਰ ਵੱਲੋਂ ਸਿੱਧਾ ਦਖਲ ਦੇ ਕੇ, ਸਿੱਧਾ ਮੁੱਖ ਮੰਤਰੀ ਵੱਲੋਂ, ਕਿਉਂਕਿ ਬਹੁਤ ਸਬੂਤਾਂ ਸਹਿਤ ਗੱਲ ਸਾਹਮਣੇ ਆ ਗਈ, ਅੱਜ ਸੋਸ਼ਲ ਮੀਡੀਆ ਤੇ ਸਾਰੇ ਘੁੰਮ ਰਹੀ ਹੈ ਪੋਸਟ, ਮੈਥੋਂ ਪਹਿਲਾਂ ਲక్ష్ਮਣ ਨੇ ਬਹੁਤ ਉਹਦੀ ਵਿਆਖਿਆ ਕਰਤੀ ਵੀ ਇਹਨਾਂ ਦਾ ਆਪਦਾ ਖਾਸਮ ਖਾਸ ਬੰਦਾ ਜਿਹੜਾ ਬਿਲਕੁਲ ਮੁੱਖ ਮੰਤਰੀ ਦੇ ਨੇੜੇ ਆ, ਤੇ ਅੱਜ ਉਹਦੀ ਫੋਟੋ ਮੁੱਖ ਮੰਤਰੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਫੋਟੋ ਵੀ ਘੁੰਮ ਰਹੀ ਹੈ। ਜਿਹੜੀ ਗੱਲ ਨੂੰ ਉਹਨਾਂ ਨੇ ਆਧਾਰ ਬਣਾਇਆ ਤੇ ਜਿਹਤੋਂ ਕਹਿ ਕੇ FIR ਦਰਜ ਕਰਾਈ ਹੈ, ਇਹਦਾ ਮਤਲਬ ਸਿੱਧਾ ਮੁੱਖ ਮੰਤਰੀ ਨੂੰ ਕਿੰਨੇ ਉਹਦੇ ਬੋਲ ਰੜਕੇ ਆ। ਸੋ ਇਸ ਕਰਕੇ ਇਸ ਮੁੱਖ ਮੰਤਰੀ ਬਾਰੇ ਕਾਫੀ ਗੱਲਾਂ ਆਈਆਂ, ਪੱਤਰਕਾਰਾਂ ਦੇ ਬਹੁਤ ਵੱਡੇ ਸਵਾਲ ਸੀ ਵੀ ਇਹੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਸਾਰੀਆਂ ਇਹ ਗੱਲਾਂ ਆਪ ਬੋਲਦਾ ਰਿਹਾ ਵੀ ਭਾਈ ਹਰ ਇੱਕ ਨੂੰ ਟਿੱਪਣੀ ਕਰਨ ਦਾ, ਹਰ ਇੱਕ ਨੂੰ ਬੋਲਣ ਦਾ, ਹਰ ਇੱਕ ਨੂੰ ਆਲੋਚਨਾ ਕਰਨ ਦਾ ਅਧਿਕਾਰ ਹੈ, ਸਾਡਾ ਸੰਵਿਧਾਨਕ ਹੱਕ ਹੈ ਹਰੇਕ ਦਾ, ਤੇ ਸੰਵਿਧਾਨ ਸਾਡਾ ਆਗਿਆ ਦਿੰਦਾ ਹੈ। ਤੇ ਖਾਸ ਕਰਕੇ ਵੀ ਜਿਹੜੇ ਉੱਚੇ ਅਹੁਦਿਆਂ ਤੇ ਬਿਰਾਜਮਾਨ ਹੈ, ਰਾਜਗੱਦੀ ਦੀਆਂ ਕੁਰਸੀਆਂ ਤੇ ਬਿਰਾਜਮਾਨ ਹੈ, ਉਹਨਾਂ ਨੂੰ ਵੱਡਾ ਜੇਰਾ ਕਰਨਾ ਚਾਹੀਦਾ ਹੈ ਸੁਣਨ ਦਾ। ਉਹ ਸੁਣ ਕੇ ਸਗੋਂ ਇੱਥੋਂ ਤੱਕ ਕਹਿੰਦਾ ਭਗਵੰਤ ਮਾਨ ਵੀ ਜਿਹੜੇ ਆਲੋਚਕ ਹੁੰਦੇ ਆ, ਟਿੱਪਣੀਕਾਰ ਹੁੰਦੇ ਆ, ਜੇ ਉਹ ਤੁਹਾਡੀ ਕਿਸੇ ਖਾਮੀ ਤੋਂ ਹੱਥ ਧਰਦੇ ਆ, ਤੁਹਾਡੇ ਫਾਇਦੇ ਦੀ ਗੱਲ ਹੁੰਦੀ ਆ, ਉਹ ਤੁਸੀਂ ਆਪਣੀਆਂ ਖਾਮੀਆਂ ਦੂਰ ਕਰਕੇ ਹੋਰ ਆਪਦੇ ਆਪ ਨੂੰ ਸੁਧਾਰੋ। ਸੋ ਹੁਣ ਮਾਨ ਸਾਹਿਬ ਨੂੰ ਤੁਹਾਡਾ ਸਾਡਾ ਸਵਾਲ ਹੈ ਕਿ ਮਾਨ ਸਾਹਿਬ, ਉਹ ਗੱਲਾਂ ਦਾ ਕੀ ਬਣ ਗਿਆ? ਤੁਹਾਥੋਂ ਤਾਂ ਗੱਲ ਬਰਦਾਸ਼ਤ ਹੀ ਨਹੀਂ ਹੋ ਰਹੀ, ਕਿਹੜੀ ਗੱਲ ਤੇ ਆ ਗਏ ਤੁਸੀਂ? ਅਸਲ ਵਿੱਚ ਭੈਣੋ ਤੇ ਭਰਾਵੋ, ਇਹ ਇਕੱਲੇ ਮਾਲਵਿੰਦਰ ਮਾਲੀ ਦਾ ਸਵਾਲ ਹੀ ਨਹੀਂ। ਮਾਲਵਿੰਦਰ ਮਾਲੀ ਨੂੰ ਫੜ ਕੇ ਉਹਨੂੰ ਸਿੱਧਾ ਜੇਲ੍ਹ ਭੇਜ ਕੇ ਤੁਰੰਤ ਹੀ, ਜਦੋਂ ਕਿ ਮਾਲਵਿੰਦਰ ਮਾਲੀ ਆਪ ਕਹਿੰਦਾ ਸੁਣਿਆ ਵੀਡੀਓ 'ਚ, ਜਦੋਂ ਕਿ ਮੁਲਜ਼ਮ ਨਹੀਂ ਕਹਿੰਦਾ ਹੁੰਦਾ ਵੀ ਮੇਰਾ ਰਿਮਾਂਡ ਲਿਆ ਜਾਵੇ, ਉਹ ਕਹਿੰਦਾ ਮੇਰਾ ਰਿਮਾਂਡ ਵੀ ਨਹੀਂ ਲਿਆ, ਗੱਲ ਹੀ ਰੱਖਦੀ ਹੈ ਵੀ ਕੋਈ ਰਿਮਾਂਡ ਵੀ ਨਹੀਂ ਲਿਆ, ਸਿੱਧਾ ਕਰਾਂ ਜੇਲ੍ਹ ਭੇਜੋ 15 ਦਿਨਾਂ ਵਾਸਤੇ, ਬਾਕੀ ਲੋਕਾਂ ਨੂੰ ਕੰਨ ਕਰੋ। ਸਵਾਲ ਇਹ ਹੈ ਸਾਡੇ ਵਾਸਤੇ ਵੀ ਜਿਹੜਾ ਸਰਕਾਰ ਦੇ ਖਿਲਾਫ ਆਪਦੀ ਆਵਾਜ਼ ਕੱਢੂਗਾ, ਉਹਦੇ ਨਾਲ ਮਾਲੀ ਵਾਲੀ ਕਰਾਂਗੇ। ਆਪਾਂ ਨੂੰ ਪਤਾ ਹੈ ਭਰਾਵੋ, ਆਪਣੇ ਵਾਸਤੇ ਆਪਾਂ ਜਾਣਦੇ ਆ, ਹੁਣ ਭਾਵੇਂ ਖੇਤੀ ਬਦਲ ਗਈ, ਜਦੋਂ ਮੱਕੀ ਬਾਜਰੇ ਦੀ ਆਪਾਂ ਖੇਤੀ ਕਰਦੇ ਹੁੰਦੇ ਸੀ, ਉਹਨੂੰ ਜਾਨਵਰ ਪੈਂਦੇ ਸੀ, ਕਾਂ ਪੈਂਦੇ ਸੀ। ਸਾਡੇ ਸਿਆਣੇ ਕਿਸਾਨ ਸੀ ਜਿਹੜੇ, ਉਹ ਕਾਂ ਮਾਰ ਕੇ ਟੰਗ ਦਿੰਦੇ ਸੀ।
ਵੀ ਉਹ ਕਾਂ ਦੇਖ ਕੇ ਹੋਰ ਕਾਂ ਨਾ ਪੈਣ ਇੱਥੇ, ਤੇ ਆਉਂਦਾ ਨਹੀਂ ਸੀ ਕਾਂ, ਠੀਕ ਸੀ ਗੱਲ ਇਹ। ਆਏ ਉਹ ਮਾਰ ਕੇ ਕਾਂ ਟੰਗਣ ਵਰਗੀ ਲੋਕਾਂ ਨੂੰ ਇੱਕ ਤੇ ਆਹ ਕਾਰਵਾਈ ਕਰਕੇ ਸੁਣਾਉਣੀ ਕਰਨੀ ਚਾਹੁੰਦਾ ਭਗਵੰਤ ਮਾਨ ਮੁੱਖ ਮੰਤਰੀ, ਜਿਹੜਾ ਕਹਿੰਦਾ ਮੈਂ ਤਾਂ ਆਮ ਘਰਾਂ ਤੋਂ ਉੱਠ ਕੇ ਆਇਆ ਤੇ ਸਾਡੀ ਸਰਕਾਰ ਤਾਂ ਆਮ ਲੋਕਾਂ ਦੀ ਸਰਕਾਰ ਹੈ। ਸੋ ਭਰਾਓ, ਕੀ ਫਰਕ ਰਹਿ ਗਿਆ? ਆਪਾਂ ਨੂੰ ਨਹੀਂ ਰੌਲਾ ਕੋਈ, ਰੌਲਾ ਲੋਕਾਂ ਨੂੰ ਸੀ। ਆਪਾਂ ਤਾਂ ਕਿਹਾ ਬਰਨਾਲੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ, ਕਿਉਂਕਿ ਇੱਕ ਮਾਹੌਲ ਬਣਿਆ ਹੋਇਆ ਸੀ, ਪਿੰਡਾਂ ਦੇ ਨੌਜਵਾਨ ਆਪ ਮੁਹਾਰੇ ਉੱਠ ਕੇ ਆਪ ਵਾਲਿਆਂ ਦੀ ਮੁਹਿੰਮ ਹੱਥ ਲਈ ਹੋਈ ਸੀ, ਜਿਨ੍ਹਾਂ ਦੀਆਂ ਵੋਟਾਂ ਨਹੀਂ ਵੀ ਬਣੀਆਂ, ਉਹ ਨੌਜਵਾਨੀ ਸਾਰੀ ਮੈਦਾਨ 'ਚ ਆਈ ਹੋਈ ਸੀ। ਕਿਉਂ? ਕਿਉਂਕਿ ਪਹਿਲਾਂ ਤੋਂ ਜ਼ਿਆਦਾ ਅੱਕੇ ਹੋਏ ਸੀ। ਤੇ ਇਹਨਾਂ ਨੇ ਜਿੰਨਾ ਲੋਕਾਂ ਨੂੰ ਸਬਜ਼ ਬਾਗ ਦਿਖਾਏ, ਬਦਲਾਅ ਦਾ ਨਾਅਰਾ ਦਿੱਤਾ ਵੀ ਬਦਲਾਅ ਲੈ ਕੇ ਆਵਾਂਗੇ। ਆਪਾਂ ਤਾਂ ਬੁੱਝ ਕੇ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਬਰਨਾਲੇ ਦੇ ਵਿੱਚ ਵੱਡੀ ਰੈਲੀ ਕਰਕੇ ਕਹਿ ਕੇ ਆਏ ਹਾਂ ਵੀ ਇਹ ਸਾਰੇ ਮਾਮਲਿਆਂ 'ਚ ਦੂਜਿਆਂ ਨੂੰ ਚੰਗੇ ਕਹਾ ਦੇਣਗੇ ਕੁਛ ਚਿਰ 'ਚ। ਅੱਜ ਭਰਾਵੋ ਤੁਹਾਡੇ ਸਾਹਮਣੇ ਆ। ਜ਼ਬਰ ਕਰਨ ਵਾਲੇ ਮਾਮਲੇ 'ਚ ਦੇਖ ਲਓ ਕੀ ਫਰਕ ਪਿਆ ਬਈ। ਲੋਕ ਆਮ ਕਹਿਣ ਲੱਗੇ ਵੀ ਜਦੋਂ ਬਾਦਲ ਕਿਆਂ ਦਾ ਰਾਜ ਹੁੰਦਾ ਉਦੋਂ ਬਠਿੰਡਾ ਨਹੀਂ ਟੱਪਣ ਦਿੰਦੇ, ਇੱਥੇ ਲਾਠੀ ਚਾਰਜ। ਜਦੋਂ ਅਮਰਿੰਦਰ ਦਾ ਰਾਜ ਹੁੰਦਾ ਸੀ ਉਦੋਂ ਪਟਿਆਲੇ ਪਹੁੰਚਣ ਤੋਂ ਪਹਿਲਾਂ ਹੀ ਅਹਿਮਦਗੜ੍ਹ ਮੰਡੀ 'ਚ ਘੇਰ ਲੈਂਦੇ ਸੀ, ਉੱਥੇ ਲਾਠੀ ਚਾਰਜ। ਤੇ ਹੁਣ ਸਿਰਫ ਫਰਕ ਇੰਨਾ ਕੁ ਪਿਆ ਵੀ ਹੁਣ ਥਾਂ ਬਦਲੀ ਹੋ ਗਈ, ਹੁਣ ਰੋਜ਼ ਸੰਗਰੂਰ 'ਚ ਲਾਠੀ ਚਾਰਜ। ਨਾਲੇ ਖਾਲੀ ਕੋਠੀ ਆ ਉੱਥੇ, ਜਦੋਂ ਲੋਕ ਜਾਂਦੇ ਆ ਉੱਥੇ ਰੋਜ਼ ਆਹੀ ਕੁਛ ਹੁੰਦਾ। ਤੇ ਸਿਰੇ ਦੀ ਗੱਲ ਇਹ ਹੈ, ਆਮ ਲੋਕ ਤਾਂ ਕਹਿਣ ਲੱਗ ਹੀ ਲੱਗ ਗਏ, ਇਹਨਾਂ ਦੇ ਵਰਕਰ ਪਿੰਡਾਂ ਦੇ ਵਿੱਚ ਸ਼ਰੇਆਮ ਖੜ ਕੇ ਸੋਸ਼ਲ ਮੀਡੀਆ ਦੇ ਅੱਗੇ ਹੋ ਕੇ ਆਪਦੀਆਂ ਪੋਸਟਾਂ ਪਾ ਪਾ ਕੇ ਆਪਦੀਆਂ ਇੰਟਰਵਿਊਆਂ ਦੇ ਦੇ ਕੇ ਕਹਿਣ ਲੱਗ ਗਏ ਵੀ ਸਾਨੂੰ ਇਹਨਾਂ ਨੇ ਸੱਥਾਂ 'ਚ ਖੜਨ ਜੋਗਰਾ ਨਹੀਂ ਛੱਡਿਆ। ਨਥਾਣੇ ਵਾਲੇ ਵੀਰ ਬੈਠੇ ਆ, ਹਫ਼ਤੇ ਤੋਂ ਉੱਪਰ ਲੰਘ ਗਿਆ ਸਮਾਂ, ਗੰਦੇ ਪਾਣੀ ਦੀ ਨਿਕਾਸੀ ਦਾ ਮਾਮਲਾ ਹੈ, ਸਾਰੇ ਹੀਲੇ ਹਰਬੇ ਵਰਤ ਲਏ ਪਹਿਲਾਂ ਇਹਨਾਂ ਨੇ। ਤੇ ਜਿਹੜੇ ਸਾਡੇ ਵੀਰ ਆਮ ਵਾਲਿਆਂ ਦੇ ਮੁੱਖ ਉੱਥੋਂ ਦੇ ਲੀਡਰ ਸੀ, ਉਹ ਚੰਡੀਗੜ੍ਹ ਤੱਕ ਸਾਰੇ ਮੰਤਰੀਆਂ ਸ਼ੰਤਰੀਆਂ ਨੂੰ ਮਿਲ ਕੇ ਵੀ ਹੰਭਲੇ। ਉਸ ਤੋਂ ਬਾਅਦ ਲੋਕ ਵੀ ਵੱਡੀ ਗਿਣਤੀ 'ਚ ਇੱਥੇ ਆਏ, DC ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੈਂਕੜਿਆਂ ਦੀ ਗਿਣਤੀ 'ਚ ਆ ਕੇ, ਨਹੀਂ ਸੁਣੀ ਕਿਸੇ ਨੇ। ਅਖੀਰ ਨੂੰ ਪੱਕਾ ਮੋਰਚਾ ਲਾਇਆ ਹੋਇਆ ਪਿਛਲੇ ਸ਼ੁੱਕਰਵਾਰ ਤੋਂ।
ਸ਼ੁੱਕਰਵਾਰ ਤੋਂ ਬਾਅਦ ਵੀ ਕਿਸੇ ਨੇ ਨਹੀਂ ਸੁਣੀ ਸਧਾਰਨ ਬੈਠਿਆਂ ਦੀ। ਤੇ ਜਦੋਂ ਅੱਕ ਕੇ ਉਹਨਾਂ ਨੇ ਦਫ਼ਤਰ ਘੇਰ ਲਿਆ, ਦਫ਼ਤਰ ਦੇ ਵਿੱਚ ਇਕੱਲਾ ਕਲਰਕ ਸੀ ਵਿਚਾਰਾ, ਕਿਉਂਕਿ ਉਤਲੇ ਅਫਸਰ ਤਾਂ ਆਏ ਨਹੀਂ। ਫੇਰ ਮਾੜੀ ਮੋਟੀ ਹਲਚਲ ਹੋਈ ਥੱਲੇ। ਫੇਰ ਉੱਥੇ ਮੈਡਮ ਤਹਿਸੀਲਦਾਰ ਆ, ਨਾਇਬ ਤਹਿਸੀਲਦਾਰ ਸਾਹਿਬ ਉਹ ਆਏ, ਲੋਕਾਂ ਨੂੰ ਵਿਸ਼ਵਾਸ ਚ ਲਿਆ। ਅੱਜ DC ਸਾਹਿਬ ਨਾਲ ਮੀਟਿੰਗ ਰਖਾਈ ਹੈ। ਇਹ ਕੀ ਦਿਖਾਉਂਦਾ ਹੈ? ਤੇ ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ ਹੈ, ਮੈਂ ਉਹਨਾਂ ਵੀਰਾਂ ਦੀ ਦੇਖੀ ਹੈ ਇੰਟਰਵਿਊ ਆ, ਜਿਹੜੇ ਆਪਣੇ ਵੀ ਮੋਬਾਈਲਾਂ ਤੇ।